1 ਜੂਨ 1984, ਇਸ ਦਿਨ ਭਾਰਤੀ ਫੌਜ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਾ ਕੇ ਗੋਲੀਬਾਰੀ ਕਰਕੇ ਤੀਸਰੇ ਘੱਲੂਘਾਰੇ ਦੀ ਸ਼ੁਰੂਆਤ ਕੀਤੀ। ਆਪਰੇਸ਼ਨ ਬਲੂ ਸਟਾਰ। ਇਸ ਦਿਨ 12:30 ਵਜੇ ਦੇ ਕਰੀਬ ਸੀਆਰਪੀ ਨੇ ਬਿਨਾਂ ਕਿਸੇ ਵੀ ਇਤਲਾਹ ਕੀਤਿਆਂ ਗੋਲੀਬਾਰੀ ਸਟਾਰਟ ਕਰਵਾ ਦਿੱਤੀ। ਸਿੱਖਾਂ ਉੱਤੇ ਭਾਰਤੀ ਹਕੂਮਤ ਵੱਲੋਂ ਕੀਤਾ ਗਿਆ ਇਹ ਵਿਸ਼ਵਾਸਘਾਤ ਦਾ ਇੱਕ ਤੀਜਾ ਹਿੱਸਾ ਵੀ ਮੰਨਿਆ ਜਾ ਸਕਦਾ ਹੈ। ਜਿਸ ਦੇਸ਼ ਦੀ ਆਜ਼ਾਦੀ ਲਈ ਸਿੱਖਾਂ ਨੇ 95% ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਹੀ ਬਰਾਬਰ ਦਾ ਹੱਕ ਨਹੀਂ ਦਿੱਤਾ ਜਾਂਦਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਭਾਰਤੀ ਫੌਜ ਨੇ ਭਾਵੇਂ ਪਹਿਲਾਂ ਹੀ ਘੇਰਿਆ ਹੋਇਆ ਸੀ, ਲੇਕਿਨ 1 ਜੂਨ ਨੂੰ ਪਹਿਲੀ ਗੋਲੀ ਹਰਿਮੰਦਰ ਸਾਹਿਬ ਚੱਲੀ, ਜਿਸ ਤੋਂ ਇਸ ਦੀ ਸ਼ੁਰੂਆਤ ਹੋਈ। ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ ਦੇ 7:30 ਵਜੇ ਤੱਕ ਗੋਲੀਆਂ ਚੱਲਦੀਆਂ ਹੀ ਰਹੀਆਂ। ਇਸੇ ਦਿਨ ਤੀਜੇ ਘੱਲੂਘਾਰੇ ਦੇ ਪਹਿਲੇ ਦਿਨ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਨੇ ਕੁਰਬਾਨੀ ਦਿੱਤੀ। 2 ਜੂਨ 1984, ਆਪਰੇਸ਼ਨ ਬਲੂ ਸਟਾਰ ਦਾ ਦੂਜਾ ਦਿਨ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗੁਰਚਰਨ ਸਿੰਘ ਟੋਹੜਾ 1 ਜੂਨ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ 1 ਜੂਨ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭਾਰਤ ਸਰਕਾਰ ਵੱਲੋਂ ਬਿਨਾਂ ਕਿਸੇ ਚੀਜ਼ ਦੇ ਦੱਸਿਆਂ ਜਾਂ ਬਿਨਾਂ ਕਿਸੇ ਗੱਲ ਤੋਂ ਗੋਲੀਬਾਰੀ ਸਟਾਰਟ ਕਰ ਦਿੱਤੀ ਗਈ ਆ, ਤਾਂ ਉਹ 2 ਜੂਨ ਨੂੰ ਵਾਪਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦਾ ਆ। ਇਹ ਸਾਰੀ ਘਟਨਾ ਨੂੰ ਸੁਣਨ ਤੋਂ ਬਾਅਦ ਚੋਂ ਹਰਚਰਨ ਸਿੰਘ ਲੌਂਗੋਵਾਲ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਜੋ ਕਿ ਕੁਝ ਇਸ ਤਰ੍ਹਾਂ ਸੀ ਕਿ ਕਾਂਗਰਸ ਸਰਕਾਰ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੋਲੀਆਂ ਚਲਾ ਕੇ ਇੱਕ ਨਵੀਂ ਜੰਗ ਸ਼ੁਰੂ ਕਰ ਦਿੱਤੀ ਹੈ। ਉਸ ਵੇਲੇ ਸਾਰੀਆਂ ਸਿੱਖ ਬੀਬੀਆਂ ਨੂੰ ਤੇ ਸਾਰੇ ਪੰਥ ਦੇ ਬੰਦਿਆਂ ਨੂੰ ਬੇਨਤੀ ਕੀਤੀ ਗਈ, ਜਿਹੜੀ ਘੜੀ ਸਾਡੇ ਉੱਪਰ ਆਈ ਆ, ਦਾ ਸਾਹਮਣਾ ਅਸੀਂ ਸਾਰਿਆਂ ਨੇ ਮਿਲ ਕੇ ਕਰਨਾ ਆ ਤੇ ਸਾਰੀ ਫੌਜ ਕੁਰਬਾਨੀਆਂ ਲਈ ਤਿਆਰ ਰਵੇ। ਇਸ ਦੇ ਨਾਲ ਹੀ ਭਾਈ ਮਹਿੰਗਾ ਸਿੰਘ ਤੇ ਉਹਨਾਂ ਦਾ ਸੰਸਕਾਰ 2 ਜੂਨ ਨੂੰ ਕੀਤਾ ਗਿਆ। ਭਾਈ ਸਾਹਿਬ ਦੇ ਸੰਸਕਾਰ ਵੇਲੇ ਉੱਥੇ ਜਿੰਨੀ ਫੌਜ ਸੀ, ਸਭ ਉੱਥੇ ਸ਼ਾਮਲ ਸੀ ਤੇ ਗੁਰੂ ਨਾਨਕ ਨਿਵਾਸ ਦੀ ਚੌਥੀ ਮੰਜ਼ਿਲ ਦੇ ਉੱਤੇ ਭਾਈ ਸਾਹਿਬ ਦੀ ਦੇਹ ਰੱਖ ਦਿੱਤੀ ਗਈ ਸੀ ਤਾਂ ਕਿ ਸਭ ਦਰਸ਼ਨ ਕਰ ਸਕਣ। ਉੱਥੇ ਹੀ ਦੂਜੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਸੁਬੇਗ ਸਿੰਘ ਨੇ ਆਪਣੇ ਜਥੇ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਸੀ, ਆਪਣੇ ਮੋਰਚਿਆਂ ਵਿੱਚ ਤੈਨਾਤ ਕਰਨਾ ਸ਼ੁਰੂ ਕਰ ਦਿੱਤਾ। ਇਸ ਦੇ ਨਾਲ ਹੀ 2 ਜੂਨ ਨੂੰ ਰਾਤ ਦੇ ਸਮੇਂ ਇੰਦਰਾ ਗਾਂਧੀ ਨੇ ਸੰਦੇਸ਼ ਜਾਰੀ ਕੀਤਾ ਕਿ ਕੇਂਦਰ ਸਰਕਾਰ ਸਿੱਖਾਂ ਨਾਲ ਹਰਿਮੰਦਰ ਸਾਹਿਬ ਦੇ ਵਿੱਚ ਗੱਲ ਕਰਨਾ ਚਾਹੁੰਦੀ ਹੈ, ਲੇਕਿਨ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਇਸ ਸੰਦੇਸ਼ ਤੋਂ ਬਾਅਦ ਚੋਂ ਪੰਜਾਬ ਦੇ ਗਵਰਨਰ ਬੀ.ਡੀ. ਪਾਂਡੇ ਦਾ ਸੰਦੇਸ਼ ਆਂਦਾ ਆ ਕਿ ਪੰਜਾਬ ਵਿੱਚ ਜੋ ਰਾਸ਼ਟਰੀ ਰਾਜ ਆ, ਉਸ ਨੂੰ ਲਾਗੂ ਕਰ ਦਿੱਤਾ ਜਾਵੇ ਤੇ ਜਿਹੜਾ ਸਾਰਾ ਮਸਲਾ ਸੀ, ਉਹ ਇਹਨਾਂ ਨੇ ਭਾਰਤੀ ਫੌਜ ਦੇ ਹਵਾਲੇ ਕਰ ਦਿੱਤਾ। ਇਸ ਦੇ ਨਾਲ ਹੀ 2 ਜੂਨ ਨੂੰ ਰਾਸ਼ਟਰਪਤੀ ਰਾਜ ਲਗਾ ਦਿੱਤਾ ਗਿਆ। ਇਹ ਸਭ ਚੀਜ਼ਾਂ ਦੇ ਦੌਰਾਨ ਜਿਹੜੀਆਂ ਸੰਗਤਾਂ ਦਰਸ਼ਨ ਲਈ ਆ ਰਹੀਆਂ ਸੀ, ਉਹ ਅੱਗੇ ਪਿੱਛੇ ਜਿਵੇਂ ਨਾਰਮਲ ਦਰਸ਼ਨ ਲਈ ਆਉਂਦੀਆਂ ਨੇ, ਉਦੋਂ ਵੀ ਉਹ ਨਾਰਮਲ ਦਰਸ਼ਨ ਲਈ ਹੀ ਆ ਰਹੀਆਂ ਸੀ, ਮਤਲਬ ਕਿਸੇ ਦੇ ਦਰਸ਼ਨ ਕਰਨ ਤੇ ਰੋਕ ਨਹੀਂ ਲਗਾਈ ਗਈ ਸੀ। ਤੇ ਇਸ ਦੇ ਨਾਲ ਹੀ ਮੋਰਚਿਆਂ ਨੂੰ ਦਿਨ ਬ ਦਿਨ ਪੱਕਾ ਕੀਤਾ ਜਾ ਰਿਹਾ ਸੀ। 1 ਜੂਨ ਨੂੰ ਕਿਸੇ ਵੀ ਸਿੰਘ ਨੇ ਕੋਈ ਵੀ ਗੋਲੀ ਨਹੀਂ ਚਲਾਈ।
ਜਿਹੜੀਆਂ ਪਿੱਛੇ ਉੱਥੇ ਗੋਲੀਆਂ ਵੱਜੀਆਂ ਸੀ, ਉਹ ਗੋਲੀਆਂ ਦਾ ਨਾ ਸਿੱਖ ਕੌਮ ਵੱਲੋਂ ਜਾਂ ਜਿੰਨੇ ਵੀ ਉੱਥੇ ਸਿੰਘ ਸੀ, ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਸੀ। ਇਹਦੇ ਨਾਲ ਭਾਰਤ ਸਰਕਾਰ ਇਹ ਪਤਾ ਕਰਨਾ ਚਾਹੁੰਦੀ ਸੀ ਕਿ ਸਿੱਖਾਂ ਦੇ ਅੱਡੇ ਅੰਦਰ ਕਿੱਥੇ-ਕਿੱਥੇ ਬਣੇ ਹੋਏ ਆ। ਜਦੋਂ ਸਵੇਰ ਹੁੰਦੀ ਆ ਤੇ ਜਿਹੜੇ ਅੰਦਰ ਸੇਵਾਦਾਰ ਸੀ, ਉਹਨਾਂ ਨੇ ਕੀ ਕੀਤਾ, ਜਿੱਥੇ-ਜਿੱਥੇ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਸੀ, ਉਹਦੇ ਉੱਤੇ ਨਾ ਇੱਕ ਲਾਲ ਰੰਗ ਦੇ ਜਾਂ ਕਿਸੇ ਵੀ ਚੀਜ਼ ਦੇ ਨਾ ਉੱਪਰ ਸਰਕਲ ਕਰ ਦਿੱਤੇ ਗਏ, ਮਤਲਬ ਨਿਸ਼ਾਨ ਲਗਾ ਦਿੱਤੇ ਗਏ, ਤਾਂ ਕਿ ਆਉਣ ਵਾਲੀ ਅੱਗੇ ਬੰਦਿਆਂ ਨੂੰ ਵੀ ਪਤਾ ਲੱਗੇ ਕਿ ਹਾਂ ਵੀ ਇੱਥੇ-ਇੱਥੇ ਗੋਲੀਆਂ ਚੱਲੀਆਂ ਸੀ। ਇਹ ਨਿਸ਼ਾਨ ਉੱਥੇ ਤਾਂ ਲਗਾਏ ਗਏ ਤਾਂ ਕਿ ਇਹ ਨਿਸ਼ਾਨੀ ਵਜੋਂ ਸਾਂਭ ਕੇ ਰੱਖੇ ਜਾ ਸਕਣ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਨਿਸ਼ਾਨ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਸਿੱਖ ਦੇ ਦਿਲਾਂ ਦੇ ਵਿੱਚ ਵਸ ਜਾਣਗੇ। 3 ਜੂਨ ਨੂੰ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਤੇ ਹਰ ਇੱਕ ਇਤਿਹਾਸਿਕ ਅਸਥਾਨ ਤੇ ਭਾਰਤੀ ਫੌਜ ਪਹੁੰਚ ਚੁੱਕੀ ਸੀ। ਤੋਂ ਪਹਿਲਾਂ ਵੀ 2 ਜੂਨ ਦੀ ਰਾਤ ਨੂੰ ਰੁਕ-ਰੁਕ ਕੇ ਫਾਇਰਿੰਗ ਕੀਤੀ ਜਾ ਰਹੀ ਸੀ। ਇਹ ਫਾਇਰਿੰਗ ਕਿਉਂ ਕੀਤੀ ਜਾ ਰਹੀ ਸੀ? ਤਾਂ ਕਿ ਜਦੋਂ ਗੋਲੀ ਚੱਲੇ ਤੇ ਗੋਲੀ ਦੀ ਰੋਸ਼ਨੀ ਦੇ ਨਾਲ ਫੌਜ ਦੇ ਜਗ੍ਹਾਵਾਂ ਦਾ ਪਤਾ ਲਗਾਇਆ ਜਾ ਸਕੇ ਤੇ ਉਹਨਾਂ ਨੇ ਆਪਣੇ ਮੋਰਚੇ ਕਿੱਥੇ-ਕਿੱਥੇ ਲਗਾਏ ਆ, ਇਹ ਸਭ ਪਤਾ ਲਗਾਇਆ ਜਾ ਸਕੇ। ਲੇਕਿਨ ਸਿੰਘਾਂ ਨੇ ਇੱਥੇ ਥੋੜ੍ਹੀ ਹੁਸ਼ਿਆਰੀ ਵਰਤੀ ਕਿ ਉਹ ਸਮੇਂ ਸਿਰ ਆਪਣੇ ਜਿਹੜੇ ਮੋਰਚੇ ਸੀ, ਉਹਨਾਂ ਨੂੰ ਬਦਲਦੇ ਗਏ। ਤੇ ਦਰਬਾਰ ਸਾਹਿਬ ਦੀਆਂ ਉੱਚੀਆਂ ਇਮਾਰਤਾਂ ਤੇ ਫੌਜ ਨੇ ਆਪਣੇ ਮੋਰਚੇ ਪੱਕੇ ਕਰ ਲਏ ਸੀ। ਜਦੋਂ 3 ਜੂਨ ਦਾ ਦਿਨ ਚੜ੍ਹਦਾ ਆ, ਉਸੇ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਵੀ ਸੀ। ਅੰਮ੍ਰਿਤਸਰ ਸ਼ਹਿਰ ਵਿੱਚ ਕਰਫਿਊ ਲੱਗਾ ਹੋਇਆ ਸੀ। ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸੰਗਤਾਂ ਸੱਚਖੰਡ ਪਹੁੰਚ ਰਹੀਆਂ ਸੀ ਤੇ ਸੰਗਤਾਂ ਦਾ ਇਹ ਇਕੱਠ ਦੇਖ ਕੇ ਕਰਫਿਊ ਦੇ ਵਿੱਚ ਥੋੜ੍ਹੀ ਦੇਰ ਲਈ ਢਿੱਲ ਦਿੱਤੀ ਗਈ, ਜੋ ਕਿ ਸਵੇਰੇ 9 ਵਜੇ ਤੋਂ 11 ਵਜੇ ਦੇ ਵਿੱਚ ਸੀ। 1 ਤੋਂ 2 ਜੂਨ ਦੇ ਵਿੱਚ ਜੋ ਜੋ ਘਟਨਾਵਾਂ ਵਾਪਰ ਰਹੀਆਂ ਸੀ, ਇਸ ਦੀ ਚਰਚਾ ਸੰਗਤ ਦੇ ਵਿੱਚ ਪਹਿਲਾਂ ਤੋਂ ਹੀ ਚੱਲ ਰਹੀ ਸੀ। ਕੁਲਦੀਪ ਬਰਾੜ, ਜੋ ਆਪਰੇਸ਼ਨ ਬਲੂ ਸਟਾਰ ਨੂੰ ਕਮਾਂਡ ਕਰ ਰਿਹਾ ਸੀ, ਉਸ ਦਾ ਸਾਰਾ ਦਾ ਸਾਰਾ ਧਿਆਨ ਫੌਜ ਵੱਲ ਸੀ ਕਿ ਕਿਹੜੀ ਫੌਜ ਕਿਸ ਸਮੇਂ ਕੀ ਕਰਦੀ ਪਈ ਹੈ ਤੇ ਉਹ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰਨਾ ਚਾਹੁੰਦਾ ਸੀ। ਉਸ ਨੇ ਹੋਰ ਜਾਣਕਾਰੀ ਲਈ ਇਸ ਚੀਜ਼ ਨੂੰ ਕੇ.ਐਸ. ਰੰਧਾਵਾ ਦੇ ਹੱਥ ਸੌਂਪਿਆ ਤੇ ਉਸ ਨੂੰ ਕਿਹਾ ਕਿ ਇਸ ਲਈ ਵੱਧ ਤੋਂ ਵੱਧ ਜਾਣਕਾਰੀ ਲਿੱਤੀ ਜਾਵੇ। ਤੇ ਉਸ ਨੇ ਆਪਣੇ ਸਾਰੇ ਸੈਨਿਕ ਜਿੰਨੇ ਵੀ ਫੌਜ ਦੇ ਅੱਡੇ ਸੀ, ਉਹਨਾਂ ਦੇ ਉੱਤੇ ਤਾਇਨਾਤ ਕਰ ਦਿੱਤੇ ਕਿ ਪਲ-ਪਲ ਦੀ ਖਬਰ ਉਹਨੂੰ ਦਿੱਤੀ ਜਾਵੇ। ਇਸ ਦੇ ਨਾਲ ਹੀ ਇਹਨਾਂ ਨੇ ਆਬਜ਼ਰਵੇਟਰੀ ਪੋਸਟ ਬਣਾਈਆਂ, ਜੋ ਕਿ ਦੂਰਬੀਨ ਦੇ ਨਾਲ ਅੰਦਰ ਧਿਆਨ ਰੱਖਦੀਆਂ ਪਈਆਂ ਤੇ ਸਿੰਘਾਂ ਦੇ ਵੱਖ-ਵੱਖ ਅੱਡਿਆਂ ਦੇ ਵਿੱਚ ਬੈਠ ਕੇ ਗਤੀਵਿਧੀਆਂ ਦਾ ਧਿਆਨ ਰੱਖ ਰਹੀਆਂ ਨੇ। ਦੱਸਿਆ ਜਾਂਦਾ ਹੈ ਕਿ ਕੁਝ ਪੱਤਰਕਾਰ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਕੋਲ ਗਏ ਤੇ ਉਹਨਾਂ ਨੂੰ ਉੱਥੋਂ ਇਹ ਵੀ ਪਤਾ ਲੱਗਦਾ ਹੈ ਕਿ 4 ਜੂਨ ਨੂੰ ਸਰਕਾਰ ਉਹਨਾਂ ਨੂੰ ਕਹੇਗੀ ਕਿ ਸਾਰੇ ਆਪਣੇ ਹਥਿਆਰ ਰੱਖ ਦਿੱਤੇ ਜਾਣ, ਤੇ ਉਹ ਫੌਜ ਨੂੰ ਇਤਲਾਹ ਕਰਦੇ ਨੇ ਕਿ ਕੋਈ ਵੀ ਫੌਜ ਦਾ ਬੰਦਾ ਤੇ ਕੋਈ ਵੀ ਸਿੰਘ ਆਪਣੇ ਹਥਿਆਰ ਨਹੀਂ ਛੱਡੇਗਾ। ਉਸੇ ਦਿਨ ਇਹ ਵੀ ਬਚਨ ਕਰਦੇ ਨੇ ਕਿ ਹੁਣ ਸਾਡਾ ਸਿਰ ਦਿੱਤਿਆਂ ਬਿਨਾਂ ਨਹੀਂ ਸਰਨਾ। ਹੁਣ ਇਹ ਪਤਾ ਲੱਗਦਾ ਸੀ ਕਿ ਸੰਤ ਜੀ ਹੁਣ ਆਰ ਜਾਂ ਪਾਰ ਦੀ ਜੰਗ ਕਰਨ ਲਈ ਪੂਰੇ ਤਿਆਰ ਬੈਠੇ ਸੀ। ਫਿਰ ਸੰਤ ਜੀ ਇੱਕ ਉਦਾਹਰਨ ਦੇ ਕੇ ਕਹਿੰਦੇ ਨੇ ਕਿ ਕਬੂਤਰ ਅੱਖਾਂ ਬੰਦ ਕਰਕੇ ਬਿੱਲੀ ਤੋਂ ਬਚ ਨਹੀਂ ਸਕਦਾ, ਉਹਦੀ ਭਲਾਈ ਉੱਡਣ ਵਿੱਚ ਹੀ ਹੁੰਦੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਹਾਲਾਤਾਂ ਵਿੱਚ ਹੁਣ ਅਸੀਂ ਆਂ, ਸਾਨੂੰ ਤੇ ਇੱਥੋਂ ਕਿਸੇ ਨੇ ਉੱਡਣ ਵੀ ਨਹੀਂ ਦੇਣਾ, ਤੇ ਇਸ ਕਰਕੇ ਹੁਣ ਸਾਨੂੰ ਸ਼ਹਾਦਤਾਂ ਦੇਣੀਆਂ ਪੈਣੀਆਂ। ਇਹਨਾਂ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਸੰਤ ਜੀ ਮਾਨਸਿਕ ਤੌਰ ਤੇ ਜੰਗ ਦੇ ਲਈ ਪੂਰੇ ਤਿਆਰ ਬਰ ਤਿਆਰ ਸੀ। ਪੱਤਰਕਾਰ ਸੰਤ ਜੀ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਵਿੱਚ ਵਾਪਸ ਚਲੇ ਜਾਂਦੇ ਨੇ। ਸ਼ਾਮ ਦੇ ਵਿੱਚ ਦੋ ਹੋਰ ਪੱਤਰਕਾਰ ਆਉਂਦੇ ਨੇ ਜਿਸ ਦਾ ਨਾਮ ਸੁਭਾਸ਼ ਤੇ ਅਜੇ ਬੋਸ ਸੀ, ਜਿਨ੍ਹਾਂ ਨੂੰ ਅਸੀਂ ਸੰਤ ਜੀ ਦੀ ਇੱਕ ਆਖਰੀ ਇੰਟਰਵਿਊ ਕਰਨ ਵਾਲਾ ਤੇ ਇੱਕ ਆਖਰੀ ਮੁਲਾਕਾਤ ਕਰਨ ਵਾਲਾ ਵੀ ਕਹਿ ਸਕਦੇ ਹਾਂ। ਇਸ ਦੇ ਨਾਲ ਹੀ ਉਹ ਆਪਣਾ ਪਹਿਲਾ ਸਵਾਲ ਰੱਖਦੇ ਨੇ, ਸਰਕਾਰ ਵੱਲੋਂ ਇਸ ਤਰੀਕੇ ਨਾਲ ਫੌਜ ਭੇਜਣ ਤੇ ਤੁਹਾਡਾ ਕੀ ਜਵਾਬ? ਸੰਤ ਜੀ ਇਸ ਦਾ ਜਵਾਬ ਦਿੰਦੇ ਨੇ, ਇਹ ਸਿੱਖਾਂ ਨੂੰ ਦਬਾਉਣ ਲਈ ਭੇਜੀ ਗਈ। ਪੱਤਰਕਾਰ ਦਾ ਅਗਲਾ ਸਵਾਲ ਇਹ ਸੀ ਕਿ ਅਸੀਂ 1 ਜੂਨ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਗੋਲੀਆਂ ਦੇ ਨਿਸ਼ਾਨ ਦੇਖੇ ਨੇ, ਜੋ ਗੋਲੀਬਾਰੀ ਹੋਈ ਹੈ, ਕੀ ਇਸ ਦਾ ਜਵਾਬ ਦਿੱਤਾ ਜਾਏਗਾ? ਸੰਤ ਜੀ ਨੇ ਕਿਹਾ ਕਿ ਸਿੱਖ ਹੁਣ ਇਸ ਦੀ ਬੇਅਦਬੀ ਨਹੀਂ ਸਹਾਰੇਗਾ। ਅਗਲਾ ਸਵਾਲ ਉਹਨਾਂ ਦਾ ਇਹ ਸੀ ਕਿ ਜੇ ਇਸ ਜੰਗ ਦੇ ਵਿੱਚ ਤੁਹਾਡੀ ਮੌਤ ਹੋ ਜਾਂਦੀ ਹੈ ਤੇ ਤੁਹਾਡਾ ਅਗਲਾ ਉੱਤਰਾਧਿਕਾਰੀ ਕੌਣ ਹੋਵੇਗਾ? ਸੰਤ ਜੀ ਜਵਾਬ ਦਿੰਦੇ ਨੇ ਕਿ ਸਾਡੇ ਇੱਥੇ ਵੋਟਾਂ ਦਾ ਰਿਵਾਜ ਨਹੀਂ ਆ, ਜਿਹੜਾ ਵੀ ਕਾਬਿਲ ਹੋਏਗਾ ਜਥੇਦਾਰ ਉਹਨੂੰ ਆਪਣੇ ਆਪ ਹੀ ਚੁਣ ਲੈਣਗੇ। ਅਗਲਾ ਸਵਾਲ ਸੀ ਕਿ ਕੀ ਤੁਸੀਂ ਆਪਣੀ ਮਿਸ਼ਨ ਦੀ ਪੂਰਤੀ ਲਈ ਜੇ ਕਿਸੇ ਚੀਜ਼ ਦੀ ਲੋੜ ਹੋਈ ਤੇ ਵਿਦੇਸ਼ਾਂ ਕੋਲੋਂ ਲਓਗੇ? ਸੰਤ ਜੀ ਦਾ ਜਵਾਬ ਸੀ ਕਿ ਜੇ ਕੋਈ ਸ਼ਹਿਰ, ਬਾਹਰਲੀ ਕੰਟਰੀ ਦਾ ਬੰਦਾ ਜੇ ਖੁਦ ਅੱਗੇ ਹੋ ਕੇ ਮਦਦ ਕਰਨਾ ਚਾਹੇਗਾ ਤੇ ਜ਼ਰੂਰ ਲੈਣਗੇ। ਇਸ ਦੇ ਨਾਲ ਹੀ ਸੁਭਾਸ਼ ਪੱਤਰਕਾਰ ਦਾ ਸਵਾਲ ਇਹ ਆਂਦਾ ਹੈ ਕਿ ਜਿਹੜਾ ਜਥੇਦਾਰ ਜੀ ਨੇ ਕਿਹਾ ਆ ਕਿ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ ਨੇ, ਉਹਨਾਂ ਦਾ ਨਾਸ਼ ਕਰ ਦਿੱਤਾ ਜਾਵੇ, ਤਾਂ ਸੰਤ ਜੀ ਜਵਾਬ ਦਿੰਦੇ ਨੇ, ਅਸੀਂ ਇਹਨਾਂ ਬਚਨਾਂ ਦਾ ਸਵਾਗਤ ਕਰਦੇ ਹਾਂ। ਇਹ ਸੰਤਾਂ ਦੀ ਸੁਭਾਸ਼ ਪੱਤਰਕਾਰ ਨਾਲ ਹੋਈ ਗੱਲਬਾਤ ਸੀ। ਪੱਤਰਕਾਰਾਂ ਨਾਲ ਹੋਈ ਇਹ ਗੱਲਬਾਤ ਦੇ ਦੌਰਾਨ ਜਨਰਲ ਸੁਬੇਗ ਸਿੰਘ ਵੀ ਉੱਥੇ ਮੌਜੂਦ ਸਨ। ਇਸ ਦੇ ਨਾਲ ਹੀ ਉਹ ਪੱਤਰਕਾਰ ਜਨਰਲ ਸੁਬੇਗ ਸਿੰਘ ਕੋਲੋਂ ਵੀ ਸਵਾਲ ਕਰਦਾ ਹੈ ਕਿ ਤੁਹਾਡੇ ਹਿਸਾਬ ਦੇ ਨਾਲ ਇਹ ਕਾਰਵਾਈ ਕਦੋਂ ਤੱਕ ਸ਼ੁਰੂ ਹੋ ਜਾਏਗੀ? ਤਾਂ ਜਨਰਲ ਸੁਬੇਗ ਸਿੰਘ ਜੀ ਜਵਾਬ ਦਿੰਦੇ ਨੇ ਕਿ ਮੇਰੇ ਹਿਸਾਬ ਨਾਲ ਸ਼ਾਇਦ ਇਹ ਕਾਰਵਾਈ ਅੱਜ ਰਾਤ ਤੱਕ ਸ਼ੁਰੂ ਹੋ ਜਾਏਗੀ। ਇਸ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਜਨਰਲ ਸੁਬੇਗ ਸਿੰਘ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਨੂੰ 3 ਤਰੀਕ ਤੱਕ ਪਤਾ ਲੱਗ ਚੁੱਕਿਆ ਸੀ ਕਿ ਅਗਲੇ ਦਿਨ, ਮਤਲਬ 4 ਤਰੀਕ ਨੂੰ ਫੌਜੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਏਗੀ।